ਅੱਜ ਤੁਹਾਨੂੰ ਇੱਕ ਵੱਡਾ ਸਕੈਮ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਲੋਕਾਂ ਨਾਲ ਜਿਹੜਾ ਲੁੱਟਣ ਦਾ ਜਿਹੜਾ ਧੰਦਾ ਬਣਾਇਆ ਹੋਇਆ ਹੈ ਬਾਹਰ ਦੇ ਲੋਕਾਂ ਨੇ, ਤੇ ਪਾਕਿਸਤਾਨ ਨਾਲ ਹੁਣੇ ਜੰਗ ਲੜ ਕੇ ਲੜ ਕੇ ਹਟੀ ਹੈ ਭਾਰਤ ਨਾਲ, ਤਾਂ ਹੁਣ ਇੱਕ ਪਾਕਿਸਤਾਨ ਤੋਂ ਇੱਕ ਨੰਬਰ ਜਿਹੜਾ ਆਂਦਾ ਹੈ, ਹਰਦੀਪ ਕੌਰ ਜਿਹੜੇ ਲੇਡੀਜ਼ ਨੇ, ਉਹ ਰਿਟਾਇਰ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ। ਤੁਹਾਨੂੰ ਇਹ ਵੀ ਦਿਖਾ ਦੇਣਾ, ਨਾਲੇ ਬੈਠੇ ਨੇ, ਇਹ ਨਾਲ ਬੈਠੇ ਨੇ। ਇਹਨਾਂ ਕੋਲੇ ਫੋਨ ਆਇਆ ਇੱਕ ਬਾਨਵੇਂ ਵਾਲੇ ਨੰਬਰ ਤੋਂ। ਇਹ ਤੁਹਾਨੂੰ ਤਸਵੀਰ 'ਚ ਦਿਖਾਵਾਂਗੇ ਅਸੀਂ। ਬਾਨਵੇਂ ਵਾਲਾ ਨੰਬਰ ਹੈ ਜਿਹੜਾ, ਇਹ ਨੰਬਰ ਤੋਂ ਫੋਨ ਆਇਆ ਤਾਂ ਇਹਨਾਂ ਨੂੰ ਕਿਹਾ ਜਾਂਦਾ ਵੀ ਇੱਕ ਹਜ਼ਾਰ ਰੁਪਈਆ ਜਾਂ ਚਾਰ ਹਜ਼ਾਰ ਰੁਪਈਆ ਸਾਡੇ ਖਾਤੇ 'ਚ ਪਾਓ ਤੇ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਦਵਾਂਗੇ। ਤਾਂ ਇਹਨਾਂ ਨੇ ਇੱਕ ਸਕਰੀਨਸ਼ਾਟ ਭੇਜਿਆ, ਤੁਸੀਂ ਤਸਵੀਰ 'ਚ ਦੇਖੋ, ਇਹ ਇਹ ਸਕਰੀਨਸ਼ਾਟ ਹੈ ਪੰਜਾਹ ਹਜ਼ਾਰ ਰੁਪਏ ਦਾ। ਪੰਜਾਹ ਹਜ਼ਾਰ ਦਾ ਇਹਨੇ ਸਕਰੀਨਸ਼ਾਟ ਭੇਜਿਆ। ਫਿਰ ਉਹਨੇ ਮੈਂ ਫੋਨ ਕੀਤਾ, ਫੋਨ ਕਰਨ ਤੋਂ ਬਾਅਦ ਇਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਇੱਕ ਬੰਬੇ ਤੋਂ ਫੋਨ ਆਊਗਾ ਤੇ ਇਹਨਾਂ ਨੂੰ ਪੈਸੇ ਪਾ ਦਿਓ ਤੇ ਉਸ ਤੋਂ ਬਾਅਦ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਪੈਸੇ ਜਮ੍ਹਾਂ ਹੋ ਜਾਣਗੇ। ਤਾਂ ਇਸ ਦੇ ਨਾਲ ਹੀ ਜਦੋਂ ਫੋਨ ਦੂਜੇ ਬੰਦੇ ਦਾ ਆਉਂਦਾ ਹੈ, ਤੁਸੀਂ ਉਹ ਦੇਖਣ ਵਾਲੀ ਗੱਲ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਇੱਥੋਂ ਦੇ ਡਿਪਟੀ ਕਮਿਸ਼ਨਰ ਜਿਹੜੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਨੇ, ਰਾਮਵੀਰ ਸਿੰਘ, ਉਹ ਡਿਪਟੀ ਕਮਿਸ਼ਨਰ ਸੀ। ਅੱਜ ਤੋਂ ਕਰੋਨਾ ਟਾਈਮ ਦੀ ਇਹ ਫੋਟੋ ਲੱਗ ਰਹੀ ਹੈ, ਇਹ ਡੀਪੀ ਲਾਈ ਹੋਈ ਆ ਉਹ ਬੰਦੇ ਨੇ, ਕਰੋਨਾ ਟਾਈਮ ਦੀ ਫੋਟੋ ਹੈ। ਰਾਮਵੀਰ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਇਹ ਪੈਸੇ ਲੈ ਰਿਹਾ ਤੇ ਆਹ ਬੰਦੇ ਦਾ ਨੰਬਰ ਹੈ ਜਿਹੜਾ ਤੁਹਾਡੇ ਸਕਰੀਨ ਦੇ ਸਾਹਮਣੇ ਨਜ਼ਰ ਆਉਂਦਾ ਹੋਊਗਾ। ਤਾਂ ਇਹਦੇ ਉੱਤੇ ਨੰਬਰ ਦੇ ਉੱਤੇ ਨਾਮ ਵੀ ਲਿਖਿਆ ਹੋਇਆ ਹੈ, ਨਾਜ਼ੀਰ ਨਾਮ ਲਿਖਿਆ ਹੋਇਆ। ਨਜ਼ੀਰ ਬੰਦੇ ਦਾ ਫੋਨ ਆਉਂਦਾ ਤਾਂ ਉਹ ਮੈਡਮ ਨੂੰ ਕਿਹਾ ਜਾਂਦਾ ਵੀ ਇੱਕ ਹਜ਼ਾਰ ਰੁਪਈਆ ਸਾਨੂੰ ਖਾਤੇ 'ਚ ਪਾਓ। ਤਾਂ ਉਹ ਜਦੋਂ ਮੇਰੇ ਕੋਲੇ ਪੈਸੇ ਪਾਉਣ ਆਏ ਤਾਂ ਮੈਂ ਇਹਨਾਂ ਨੂੰ ਇੱਕ ਜਾਣਕਾਰੀ ਦਿੱਤੀ ਵੀ ਇਹ ਤਾਂ ਡਿਪਟੀ ਕਮਿਸ਼ਨਰ ਰਾਮਵੀਰ ਦੀ ਫੋਟੋ ਹੈ, ਜਿਹੜੇ ਕਿ ਇਹ ਹੁਣ ਵੀ ਦੇਖੋ ਤੁਸੀਂ, ਇਹ ਫੋਟੋ ਕਾਲ ਆ ਰਹੀ ਹੈ ਉਸ ਬੰਦੇ ਦੀ, ਹੁਣ ਵੀ ਕਾਲ ਆ ਰਹੀ ਹੈ। ਤੁਹਾਨੂੰ ਇਹ ਕਾਲ ਤੇ ਵੀ ਲਾਈਵ ਕਰਕੇ ਗੱਲ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਬੰਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਹੈ ਤਾਂ ਇਹ ਬੰਦਾ ਕਹਿੰਦਾ ਤੁਸੀਂ ਪੈਸੇ ਕਿਉਂ ਨਹੀਂ ਪਾਉਂਦੇ। ਜਦੋਂ ਇਹਨੂੰ ਕਿਹਾ ਗਿਆ ਵੀ ਡਿਪਟੀ ਕਮਿਸ਼ਨਰ ਦੀ ਫੋਟੋ ਤੂੰ ਕਿਵੇਂ ਲਾਈ ਹੈ, ਇਹ ਡਿਪਟੀ ਕਮਿਸ਼ਨਰ ਰਹਿ ਚੁੱਕੇ ਨੇ, ਹੁਣ ਸੈਕਟਰੀ ਨੇ ਇਹ ਪੰਜਾਬ ਦੇ ਵਿੱਚ, ਤਾਂ ਹੁਣ ਇਹਨਾਂ ਦੀ ਫੋਟੋ ਲੈ ਕੇ ਸਕੈਮ ਵੱਡਾ ਕੀਤਾ ਜਾ ਰਿਹਾ। ਇਹ ਵੱਡੀ ਖਬਰ ਹੈ ਤੇ ਆਮ ਲੋਕਾਂ ਨਾਲ ਕਿੰਨਾ ਕੁ ਨਾਲ ਲੋਕਾਂ ਨਾਲ ਜਿਹੜਾ ਧੋਖਾ ਜਿਹੜਾ ਇਹ ਕਰਦੇ ਨੇ ਲੋਕ, ਤਾਂ ਇੱਕ ਰਿਟਾਇਰ ਪੁਲਿਸ ਮੁਲਾਜ਼ਮ ਨਾਲ ਜਿਹੜਾ ਇਹ ਧੋਖਾ ਕੀਤਾ ਜਾ ਰਿਹਾ। ਇਹ ਦੇਖੋ ਕਾਲ ਆ ਰਹੀ ਹੈ, ਇਹ ਕਾਲ ਦੇਖੋ ਤੁਸੀਂ। ਇਹਨਾਂ ਨੂੰ ਹਜ਼ਾਰ ਰੁਪਏ ਦਾ ਅਸੀਂ ਇੱਕ ਸਕਰੀਨਸ਼ਾਟ ਭੇਜਿਆ, ਜਿਹੜਾ ਕਿ ਜਾਲੀ ਸਕਰੀਨਸ਼ਾਟ ਅਸੀਂ ਇਹਨਾਂ ਨੂੰ ਦਿੱਤਾ ਗਿਆ ਸੀ। ਤਾਂ ਉਹਦਾ ਉਹਦਾ ਬਿਹੇਵੀਅਰ ਵੀ ਤੁਹਾਨੂੰ ਸੁਣਾਵਾਂਗੇ, ਕਿਸ ਤਰ੍ਹਾਂ ਉਹਨੇ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਜਿਹੜੇ ਮੈਡਮ ਨੇ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਪੈਸੇ ਲੁੱਟਣ ਦਾ ਜਿਹੜਾ ਢੰਗ ਬਣਾਇਆ ਜਾ ਰਿਹਾ। ਹੁਣ ਤੁਹਾਡੇ ਸਾਹਮਣੇ ਅਸੀਂ ਇਹਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਦੁਬਾਰਾ ਕਾਲ ਆਈ ਹੈ, ਕੈਮਰਾਮੈਨ ਨੂੰ ਕਹਾਂ ਨੇੜੇ ਲੈ ਕੇ ਆਵੇ।
ਹੈਲੋ।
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 ਹਾਂਜੀ।
जी सर, बोले।
भैया, एक हजार आपने पे किया था?
हाँ, हमने पे किया था एक हज़ार।
तो मेरे भाई, फिर स्क्रीनशॉट पूरा क्यों नहीं दे रहे हो? क्या प्रॉब्लम हो रही है मेरे भाई स्क्रीनशॉट पूरा देने में?
स्क्रीनशॉट तो पूरा दे दिया। हम आपका जो स्कैम है उसको उजागर करना चाहते हैं। आपने डीसी संगरूर जो डिप्टी कमिश्नर रह चुके हैं उसकी फोटो उनकी लगा रखी है आपने, तो आप पंजाब में सेक्रेटरी हैं वो, आप बोल रहे हो ये बैंक वाले की फोटो है, तो बैंक वाले की फोटो तो है नहीं। आप लोगों को लूटते क्यों?
लूटा अपने क्या मर्जी है, आपने पैसा लगाना है ना, आपको पैसे से गर्ज है ना।
नहीं नहीं, पैसा लगाना है तो आम लोगों को क्यों लूटा जा रहा है, ये बता दीजिए आप।
तो मेरा भैया, फिर आप पैसा क्यों नहीं जमा कर रहे? पैसा आप लगाओ मेरे भैया, लूटा जा रहा है, लोग लूट रहे हैं ना।
ये देखिए, ये अभी भी पैसे मांग रहा है, सिर्फ पैसे मांगने की बात कर रहा है, ये अपने बारे कुछ नहीं बता रहा।
आपको नहीं
ये सारा लाइव चल रहा है, ये लाइव स्कैम आपको दिखा रहे हैं। ये जो लोग हैं इन्होंने फोन भी कट कर दिया जब हमने बोला। तो आप सोच सकते हो कितने लोगों के साथ ये धोखाधड़ी की जा सकती है। तो इन्होंने एक वीडियो भी भेजी, ये वीडियो देखना कितने कितने पैसे जो दिए गए हैं। ये देखो, ये डॉलर दिखाए गए, सुनो
हाँ, ये देख लें, ये आपके डॉलर आए हुए हैं, जो भी यहाँ से भी करेंसी चेंज करके आपके अकाउंट के अंदर जो है ना, ये आपका करेंसी चेंज करके रकम ट्रांसफर होगा। ये चेक कर लें, आपके डॉलर आए।
ये सीधा सीधा कह रहे हैं ये डॉलर आपके खाते में जमा होगा, पचास हजार रुपये जमा होगा। दूसरी वीडियो देखो जिसमें लाखों नोट जो है, करोड़ों नो, नोट जहां पड़े हुए हैं। ਇਹ ਸਿਰਫ ਲੋਕਾਂ ਨੂੰ ਲੁੱਟਣ ਦਾ ਜਿਹੜਾ ਢੰਗ ਬਣਾਇਆ ਹੋਇਆ। ਹੁਣ ਤੁਹਾਨੂੰ ਹਰਦੀਪ ਨਾਲ ਵੀ ਗੱਲ ਕਰਾਉਂਦੇ ਆ। ਹਰਦੀਪ ਜੀ, ਕੀ ਗੱਲ ਹੋਈ ਸੀ ਜਿਹੜੀ ਇਹ ਤੁਹਾਡੇ ਨਾਲ ਇਹ ਮੈਸੇਜ ਆਇਆ? ਕਿਉਂਕਿ ਇਹ ਪਾਕਿਸਤਾਨ ਦਾ ਮੈਸੇਜ ਹੈ, ਤਾਂ ਇਹ ਪਾਕਿਸਤਾਨ ਦਾ ਨੰਬਰ ਹੈਗਾ। ਹੁਣੇ ਹੁਣੇ ਲੜਾਈ ਜੰਗ ਲੱਗ ਕੇ ਹਟੀ ਹੈ ਆਪਣੀ ਪਾਕਿਸਤਾਨ ਤੇ ਭਾਰਤ ਦੇ ਵਿੱਚ, ਤਾਂ ਇਹ ਕੀ ਹੈ ਇਹ ਮੈਸੇਜ?
ਸਰ, ਇਹ ਇੱਥੋਂ ਆਇਆ ਸੀ ਮੈਸੇਜ, ਇੱਥੋਂ ਦੱਸਿਆ ਗਿਆ।
ਇੰਸਟਾਗ੍ਰਾਮ ਤੋਂ ਆਇਆ ਸੀ
ਜੀ ਸਰ।
ਇਹ, ਇੰਸਟਾਗ੍ਰਾਮ ਤੋਂ ਮੈਸੇਜ ਆਇਆ। ਆਪਾਂ ਇੰਸਟਾਗ੍ਰਾਮ ਵੀ ਖੋਲਣ ਦੀ ਕੋਸ਼ਿਸ਼ ਕਰਾਂਗੇ।
ਅਮਰਜੀਤ ਸਿੰਘ।
ਫਿਰ ਉਸ ਤੋਂ ਤੁਹਾਡਾ ਨੰਬਰ ਲਿਆ ਉਹਨਾਂ ਨੇ।
ਹਾਂ ਸਰ।
ਇਹ WhatsApp number ਹੈ ਜਿਹੜਾ, ਇਹ ਆ ਨੰਬਰ ਆਇਆ ਬਾਨਵੇਂ ਵਾਲਾ, ਬਾਨਵੇਂ ਤਿੰਨ ਸੌ ਤੀਹ ਪਲੱਸ ਬਾਨਵੇਂ ਤਿੰਨ ਸੌ ਤੀਹ ਬਾਹਠ ਅਠਵੰਜਾ ਇੱਕ ਸੌ ਅਠਾਹਠ।
ਇਹ ਸਰ ਉਹਨਾਂ ਨੇ ਭੇਜਿਆ।
ਇਹ ਨੰਬਰ ਤੋਂ ਪਹਿਲਾਂ ਮੈਸੇਜ ਆਉਂਦੀ ਹੈ, ਕਾਲ ਆਉਂਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਦੂਜੇ ਨੰਬਰ ਤੋਂ ਕਾਲ ਆਉਂਦੀ ਹੈ ਅਠਾਨਵੇਂ ਅੱਠ ਸੌ ਛਿਆਨਵੇਂ ਇੱਕ ਸੌ ਉਨਾਸੀ। ਇਹ ਜਿਹੜਾ ਨੰਬਰ ਹੈਗਾ, ਇਹ ਨੰਬਰ ਦੇ ਉੱਤੋਂ ਜਦੋਂ ਕਾਲ ਆਉਂਦੀ ਹੈ ਤਾਂ ਇਹਦੇ ਉੱਤੇ ਜਿਹੜੀ ਡੀਪੀ ਲੱਗੀ ਹੋਈ ਹੈ, ਇਹ ਡੀਪੀ ਤੁਹਾਨੂੰ ਦੁਬਾਰਾ ਫਿਰ ਦਿਖਾ ਦਿੰਦੇ ਆ। ਇਹ ਡਿਪਟੀ ਕਮਿਸ਼ਨਰ ਸੰਗਰੂਰ ਜੋ ਰਹਿ ਚੁੱਕੇ ਨੇ ਰਾਮਵੀਰ ਸਿੰਘ, ਉਹਨਾਂ ਦੀ ਫੋਟੋ ਹੈ। ਇਹ ਉਹਨਾਂ ਦੀ ਫੋਟੋ ਲਾ ਕੇ ਜਿਹੜਾ ਸਕੈਮ ਹੈ ਜਿਹੜਾ ਵੱਡਾ ਕੀਤਾ ਜਾਂਦਾ ਹੈ।
ਹੁਣ ਵੀ ਫੋਨ ਆਈ ਜਾਂਦਾ।
ਰੁਪਏ ਪਾਤਾ, ਉਹ ਕੁਛ ਹੋਰ ਹੀ ਬੋਲੀ ਜਾਂਦਾ, ਪਾਉਂਦਾ ਕੋਈ ਨਹੀਂ ਪੈਂਦਾ, ਰਜਿਸਟਰ ਉਹ ਭੇਜਿਆ, ਫਲਾਣਾ ਭੇਜਿਆ।
मेरी प्यारी बहन, उसने मुझे भी अभी मैसेज किया है, ठीक है।
ਹਾਂਜੀ।
वो कह रहा है भैया उसने भाई वो पैसा जमा नहीं किया, उसने लगा लिया अपने खाते के अंदर। वो कह रहा है मुझे और और सवाल कर रहा है और ये कोरोना का फोटो है, ये वो है। मेरी बहना, वो कह रहा है भाई फोटो से उसने क्या लेना है भाई, उस, उसको एक हजार का बोला है, वो एक हजार जमा कर दे, ठीक है। उसने अपनी दुकान चलानी है ना।
ਸਰ, ਉਹਨੇ ਇੱਕ ਹਜ਼ਾਰ ਰੁਪਏ ਜਮ੍ਹਾਂ ਕਰ।
पूरा दे रहा है स्क्रीन शॉट ही, वो आधा दे रहा है मेरी बहना। वो कह रहा है ना उस पे नाम लिखा हुआ है, वो कह रहा है हमारा, ठीक है ना, वो कह रहा है हमारा नंबर लिखा हुआ है।
ਹੂੰ।
वो कह रहा है हम कैसे मान ले पैसा उसने लगा दिया है।
ਇਹ ਇਹ ਦੂਸਰਾ ਨੰਬਰ ਆਇਆ ਜੋ ਪਾਕਿਸਤਾਨ ਦਾ ਨੰਬਰ ਹੈ। ਕਮਲਜੀਤ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਇਹ ਕਾਲ ਕਰ ਰਿਹਾ ਹੁਣ। ਇਹ ਹੁਣ ਇਹ ਬੰਦਾ ਕਰ ਰਿਹਾ ਤਾਂ ਹੁਣ ਇਹਨੇ ਫੋਨ ਕੱਟਤਾ। ਜਦੋਂ ਮੈਂ ਬੋਲਣਾ ਸ਼ੁਰੂ ਕਰਿਆ ਤਾਂ ਇਹਨੇ ਵੀ ਫੋਨ ਕੱਟ ਦਿੱਤਾ। ਇਹ ਤੁਹਾਨੂੰ ਜਿਹੜੀਆਂ ਤਸਵੀਰਾਂ ਇਹ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹਨਾਂ ਨੇ ਬਿਹੇਵੀਅਰ ਕੀਤਾ ਜਦੋਂ ਇਹਨਾਂ ਨੂੰ ਕਿਹਾ ਵੀ ਕਿਸ ਚੀਜ਼ ਦੇ ਪੈਸੇ ਮੰਗ ਰਹੇ ਹੋ ਤੁਸੀਂ, ਡੀਸੀ ਜਿਹੜੇ ਰਾਮਵੀਰ ਸਿੰਘ ਦੀ ਜਿਹੜੀ ਫੋਟੋ ਲਗਾ ਰੱਖੀ ਆ, ਕਿਉਂ ਲਗਾਈ ਹੈਗੀ ਹੈ, ਤਾਂ ਕਿਸ ਤਰ੍ਹਾਂ ਜਿਹੜੀ ਬਿਹੇਵੀਅਰ ਜਿਹੜਾ ਇਹਨਾਂ ਲੋਕਾਂ ਨਾਲ ਕੀਤਾ ਜਾਂਦਾ ਹੈ, ਸਕੈਮ ਕੀਤਾ ਜਾਂਦਾ, ਪੈਸੇ ਲੁੱਟੇ ਜਾਂਦੇ ਆ। ਇਹ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿਹੜੀ ਪੂਰੀ ਗੱਲਬਾਤ ਹੈ ਜਿਹੜੀ ਦੱਸਾਂਗੇ।
हाँ, ये देख लें, ये आपके डॉलर आए हुए हैं। जो भी यहाँ से भी करेंसी चेंज करके आपके अकाउंट के अंदर जो है ना, ये आपका करेंसी चेंज करके रकम ट्रांसफ़र होगा। ये चेक कर लें, आपके डॉलर आए।
আপনি নিচে এসে আপনি ভিতরে ঢুকুন না, পুরো ব্যাংকের মধ্যে ঢুকুন না। এখান থেকে বারবার ফোন এ করা যাবে না, ভিড় আছে দেখে ঢুকুন।
बहना, तुम्हारे नाम का वॉइस कर देना।
ਪਤਾ ਨਹੀਂ ਕਿੱਧਰ ਭੱਗ ਗਿਆ ਹੈਗਾ, ਹਜ਼ਾਰ ਰੁਪਇਆ ਉਸ ਤੋਂ ਪਵਾਇਆ ਮੈਂ ਸਰ।
मेरी प्यारी बहना, वो कैसे आता है ना, स्क्रीनशॉट पूरा भेजें, ठीक है मेरी बहना। ये पैसा फ्लड भी हो सकता है ना।
ਹਾਂਜੀ, ਫਿਰ ਉਹਦਾ ਪੈਸੇ ਦਾ ਸਰ ਹਜ਼ਾਰ
कहाँ से तो पैसे ले गया?
अपने खाते से निकाला था आपने या दुकानदार से?
ਰੁਪਇਆ ਲੈ ਗਿਆ। ਹਜ਼ਾਰ ਰੁਪਇਆ ਪਾਤਾ ਸਰ ਮੈਂ, ਉਹ ਮੁੰਡਾ ਪੈਸਾ ਹਜ਼ਾਰ ਰੁਪਇਆ ਮੈਥੋਂ ਲੈ ਗਿਆ, ਉਹਨੇ ਆਪਦੇ ਉਹ ਤੋਂ ਪਾਤਾ ਮੇਰੇ ਮੋਬਾਈਲ ਤੇ ਚੱਕ ਕੇ, ਕਹਿੰਦਾ ਚੱਕ।
मेरी प्यारी बहन, वो स्क्रीनशॉट भेजेंगी तो मेरी बहना फिर ही है ना। स्क्रीनशॉट बहना आप आधा भेज रही हो, पैसा फ्लड भी हो जाता है ना।
आप कहाँ से बोल रहे हो?
ਠੀਕ ਆ ਸਰ, ਠੀਕ।
स्क्रीनशॉट पूरा भेजो प्यारी बहन।
ਸਰ, ਤੁਸੀਂ ਕਿੱਥੋਂ ਬੋਲਦੇ ਹੋ?
ਸਰ, ਤੁਸੀਂ ਆਪ ਕਿੱਥੋਂ ਬੋਲਦੇ ਹੋ?
जी।
ਆਪ ਕਿੱਥੋਂ ਬੋਲਦੇ ਹੋ ਸਰ?
बम्बई से, बम्बई से मेरी प्यारी बहन, बम्बई से।
ਬਮ
ये फोटो तो डी सी की है।
ਫੋਟੋ ਸਰ ਡੀਸੀ ਦੀ ਲੱਗ ਰਹੀ ਤੇ।
जी
ਫੋਟੋ ਤਾਂ ਡੀਸੀ ਦੀ ਲੱਗ ਰਹੀ ਆ।
जी मेरी बहन, ये फोटो मेरा लगा है, मेरी बहन ये डिप्पी मेरा लगा है ना।
ਅੱਛਾ ਅੱਛਾ, ਛੋਟਾ ਹੈਗਾ, ਮੈਂ ਕਿਤੇ ਕਿਸੇ ਹੋਰ ਦੀ ਆ।
नहीं मैं
ਹਾਂ ਸਰ,
हेलो
ਹਾਂ ਸਰ।
जी मेरी बहना पैसा नहीं लगवा रही है, क्या दिक्कत हो रही है मेरी बहना आपको भी?
ਸਰ, ਮੈਂ ਹਜ਼ਾਰ ਰੁਪਇਆ ਦਿੱਤਾ ਸੀ ਮੁੰਡੇ ਨੂੰ, ਇਹਨੇ ਹਜ਼ਾਰ ਰੁਪਇਆ ਪਾਤਾ ਜੀ, ਡਾਲਤਾ ਆਪਕੋ।
मेरी प्यारी बहन, इसने पैसा नहीं लगाया, इसने अपने खाते के अंदर पैसा लगा लिया, फिर स्क्रीनशॉट पूरा क्यों नहीं भेज रहा? इसको बोलो पूरा स्क्रीनशॉट दे, नहीं तो बैक मैसेज दे। इनको बोलो सबूत दो, इसे सबूत नहीं दे रहा मेरी बहना किस चीज का। इसने कहाँ से एक हजार रुपया लगा दिया?
ਸਰ, ਮੈਂ ਇਹਨੂੰ ਹਜ਼ਾਰ ਰੁਪਇਆ ਕਿਸੇ ਤੋਂ ਮੰਗ ਕੇ ਲਈ, ਹਜ਼ਾਰ ਰੁਪਇਆ ਇਹਨੂੰ ਦਿੱਤਾ ਗਾ। ਹੁਣ ਮੈਨੂੰ ਕੀ ਪਤਾ ਇਹਨੇ ਕੀ ਕਰਿਆ, ਮੈਂ ਤਾਂ ਅਨਪੜ੍ਹ ਆਪ ਹੀ।
मेरी प्यारी बहन, इसने मुझे पैसा नहीं लगाया। मेरी प्यारी बहन, इसने मुझे पैसा नहीं लगाया।
ਮੈਂ
देखो वो बातें कैसे कर रहा था मेरी बहना, ठीक है। एक हजार इनके पास है, इनसे एक हजार रुपया लो, ठीक है।
ਉਹ ਤੁਹਾਨੂੰ ਬੋਲ ਰਿਹਾ ਸੀ, ਮੈਨੂੰ ਤਾਂ ਆਪ ਬੋਲ ਰਿਹਾ, ਕਹਿੰਦਾ ਤੂੰ ਹਜ਼ਾਰ ਰੁਪਇਆ ਮੈਨੂੰ ਦਿੱਤਾ, ਕਹਿੰਦਾ ਮੈਂ ਲਾਤਾ, ਮੈਂ ਤੇ ਕਿੱਥੋਂ ਲਾਵਾਂ ਹੁਣ, ਬੋਲ ਕੇ ਗਿਆ ਮੈਨੂੰ ਇੰਨਾ ਕੁਛ।
मेरी प्यारी बहन, नहीं इसने नहीं लगाया, इसको बोलो जो लगाया तो पूरा स्क्रीनशॉट देना मेरी बहना, पूरा स्क्रीनशॉट क्यों दे रहा है ये? इसने अपने खाते के अंदर पैसा लगा लिया था, कुछ कर वो फोटो दे दिया, स्क्रीनशॉट खींच कर दे दिया, फिर मैंने एक हजार रुपया लगा दिया।
ਕੀ ਕਰਾਂ ਸਰ, ਮੈਂ ਤਾਂ ਆਪ ਹੁਣ ਇੰਨਾ ਇੰਨਾ ਬੋਲ ਰਿਹਾ, ਮੋਟਰਸਾਈਕਲ ਚੱਕ ਰਿਹਾ, ਕਹਿੰਦਾ ਮੈਂ ਤਾਂ ਜਾਨਾ ਉਰੇ ਤੋਂ, ਕਹਿੰਦਾ ਦੁਕਾਨ ਬੰਦ ਕਰਕੇ ਜਾਣਾ, ਮੇਰੇ ਲਈ ਕਿੱਥੇ ਨੇ ਪੈਸੇ, ਮੈਂ ਪਾਤੇ ਪਾਤੇ, ਐਂ ਕਰੀ ਜਾਂਦਾ ਲੈ।
मेरी प्यारी बहन, उसने नहीं लगाया, ठीक है, उसको बोलो एक हजार जमा करे।
ਕਿਹਾ ਸਰ, ਮੈंने ਕਿਹਾ ਸੀ, ਮੈਨੂੰ ਆਪਦੀ ਸਾਹਮਣੇ ਕਿਹਾ ਸੀ, ਆ ਡਲ ਕੇ ਵੱਜ ਗਿਆ ਉਹ।
जी अभी कहाँ पे है वो?
ਜਿਵੇਂ ਤੈਨੂੰ ਬੋ- ਜੋ ਮੈਂ ਤੁਹਾਨੂੰ ਬੋਲਦਾ ਵੀ ਮੈਨੂੰ ਬੋਲ ਗਿਆ ਉਹ ਸਭ ਕੁਝ।
मेरी बहना फिर एक हजार उसने नहीं लगाया, ठीक है। अभी फिर हमारा कसूर नहीं है मेरी बहना, तुम्हारा खुद का कसूर है, ठीक है।
ਸਰ, ਮੈਨੂੰ ਕੀ ਪਤਾ ਹੁਣ, ਮੈਨੂੰ ਕਿਹੜਾ ਪਤਾ, ਮੈਂ ਤਾਂ ਉਸ ਉੱਥੇ ਭੇਜਿਆ ਹਜ਼ਾਰ ਰੁਪਇਆ, ਮੈਨੂੰ ਕੀ ਪਤਾ ਹੁਣ ਉਹ ਡਾਲਿਆ ਕਿ ਨਾ ਡਾਲਿਆ ਅਗਲੇ ਨੇ।
मेरी प्यारी बहन, उसने उसने स्क्रीनशॉट अपने नंबर का दे दिया, पैसा नहीं लगाया ता तो उसने आप वो नंबर काट कर दिया है ना, स्क्रीनशॉट आधा दिया है, उसने नंबर आने ही नहीं दिया सेंटर में। वो चलो नंबर होता तो देख लेते हैं।
ਤਾਂ ਆਏ ਹੁਣ ਦੁਬਾਰਾ ਚੈੱਕ ਕਰ ਲਓ ਸਰ, ਦੁਬਾਰਾ ਚੈੱਕ ਕਰੋ।
ਆਂਟੀ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ ਸਰ।
ਹਰਦੀਪ ਕੌਰ, ਇਹ ਜਿਹੜਾ ਤੁਹਾਡਾ ਮੈਸੇਜ ਆਇਆ, ਕਿੱਥੋਂ ਆਇਆ, ਕਿਵੇਂ ਆਇਆ, ਕਿੰਨੇ ਪੈਸੇ ਦੇਣ ਦੀ ਤੁਹਾਨੂੰ ਗੱਲ ਕਹੀ ਗਈ ਤੇ ਕਿੰਨੇ ਮੰਗੇ ਗਏ?
ਸਰ, ਇਹ ਦੋ ਵਾਰੀ ਮੇਰੇ ਮੈਸੇਜ ਆਇਆ ਸੀ, ਪਰਸੋਂ ਵੀ ਆਇਆ ਸੀਗਾ, ਅੱਜ ਤਾਂ ਫਿਰ ਗਾਲੀ ਪੈ ਗਈ, ਕਹਿੰਦੇ ਜੀ ਚਾਰ ਨਹੀਂ ਬਣਦਾ ਤਾਂ ਹਜ਼ਾਰ ਰੁਪਇਆ ਪਾ ਦਿਓ, ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਡਾਲਰ ਪਾ ਦਾਂਗੇ।
ਡਾਲਰ ਪਾ ਦਾਂਗੇ।
ਹਾਂਜੀ।
ਫਿਰ ਜੇ ਹੂੰ
ਮੈਂ ਉੱਥੋਂ ਹਜ਼ਾਰ ਰੁਪਇਆ ਫੜ ਕੇ ਕਿਸੇ ਤੋਂ ਮੈਂ ਭੱਜੀ ਭੱਜੀ ਉਹ ਮੁੰਡੇ ਕੋਲ ਆਈ, ਸਾਡੇ ਗੁਆਂਢੀ ਕੋਲ। ਮੈਂ ਉਹਨੂੰ ਕਿਹਾ, ਮੈਂ ਬੇਟਾ ਹਜ਼ਾਰ ਰੁਪਏ ਪਾਈ ਆਹ ਨੰਬਰ ਤੇ, ਵੀ ਉਹਨਾਂ ਸਕਰੀਨ ਸ਼ਾਟ ਭੇਜੀ ਸੀ ਮੇਰੇ ਕੋਲ।
ਹੂੰ
ਵੀ ਮੈਂ ਉਹਨੇ ਮੁੰਡੇ ਨੂੰ ਮੈਨੂੰ ਸਮਝਾਇਆ ਵੀ ਨਹੀਂ ਆਂਟੀ, ਵੀ ਐਂ ਕਰਕੇ ਧੋਖਾ ਦਾ ਜੇ ਤੂੰ ਹਜ਼ਾਰ ਰੁਪਏ ਕਾਹਦੇ ਵਾਸਤੇ ਪਾਣੀ ਆ।
ਹੂੰ
ਸਰ, ਮੈਂ ਉੱਥੋਂ ਚੁੱਪ ਕਰ ਗਈ ਆ, ਪਾਇਆ ਨਹੀਂ।
ਹਜ਼ਾਰ ਰੁਪਏ ਤੁਸੀਂ ਪਾਇਆ ਜੀ। ਇਹ ਜਿਹੜੀ ਫੋਟੋ ਲੱਗੀ ਹੋਈ ਸੀ, ਜਿਹੜੇ ਬੰਦੇ ਦੀ ਕਾਲ ਆ ਰਹੀ ਸੀ, ਤੁਹਾਨੂੰ ਪਤਾ ਹੈ ਵੀ ਇਹ ਡੀਸੀ ਸੰਗਰੂਰ ਦੀ ਫੋਟੋ ਲੱਗੀ ਹੋਈ ਸੀਗੀ, ਜਿਹੜੇ ਪੁਰਾਣੀ ਫੋਟੋ ਹੈ?
ਜੀ ਸਰ, ਪਤਾ ਤਾਂ ਹੈਗਾ, ਪਰ ਮੈਂ ਅਨਪੜ੍ਹ ਇੰਨਾ ਮੈਨੂੰ ਪਤਾ ਨਹੀਂ ਸੀਗਾ।
ਹੂੰ ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਹੜੇ ਲੋਕ ਐਂ ਧੋਖਾਧੜੀ ਨਾਲ ਲੋਕਾਂ ਤੋਂ ਪੈਸੇ ਲੁੱਟਦੇ ਆ?
ਵੀ ਇਹਨਾਂ ਨਾਲ ਫਿਰ ਬੁਰੀ ਬਣਨਾ ਚਾਹੀਦਾ ਸਰ, ਜਦੋਂ ਅੱਜ ਮੇਰੇ ਵਰਗੀ ਨੂੰ ਠੱਗ ਰਹੇ ਨੇ, ਖਬਰਾਂ ਹੋਰ ਕਿੰਨੇ ਕੁ ਲੋਕਾਂ ਨੂੰ ਠੱਗਦੇ ਹੋਣੇ, ਕੀ ਪਤਾ ਹੁੰਦਾ ਹੁਣ ਕਿੰਨੇ ਕੁ ਗਰੀਬਾਂ ਨੂੰ ਉਹ ਕਰਦੇ ਹੋਣੇ, ਹਲਜਾਬ ਚ ਲੈਂਦੇ ਹੋਣੇ ਕੋਈ।
ਹੂੰ।